ਦਾ ਖਤਰਾ ਵੱਧ ਜਾਂਦਾ ਹੈ। ਮਾਹਿਰਾਂ ਅਨੁਸਾਰ ਸਟ੍ਰੋਕ ਇੱਕ ਮੈਡੀਕਲ ਐਮਰਜੈਂਸੀ ਹੈ, ਜਿਸ ਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਤੇ ਦਿਲ ਦੇ ਰੋਗੀਆਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ। ਇਸ ਸੰਬੰਧੀ ਨਿਊਰੋ ਸਪੈਸ਼ਲਿਸਟ ਡਾਕਟਰ ਜਸਪ੍ਰੀਤ ਸਿੰਘ ਨਾਲ ਖਾਸ ਗੱਲਬਾਤ ਕੀਤੀ ਗਈ। ਇਸ ਦੌਰਾਨ ਉਹਨਾਂ ਸਟ੍ਰੋਕ ਬਾਰੇ ਜਾਣਕਾਰੀ ਸਾਂਝਾ ਕੀਤੀ ਤੇ ਸਟ੍ਰੋਕ ਦੇ ਲੱਛਣਾਂ ਅਤੇ ਇਸ ਦੇ ਬਚਾਅ ਬਾਰੇ ਵਿਸਥਾਰ ਦੇ ਨਾਲ ਦੱਸਿਆ।
ਹੁੰਦੇ ਜੋ ਸਾਡੇ ਕੋਲ ਸਾਢੇ ਚਾਰ ਘੰਟੇ ਚ ਆ ਜਾਏ ਜਾਂ ਅਗਰ ਕੋਈ।
ਸਤਿ ਸ਼੍ਰੀ ਅਕਾਲ, Zee Punjab Haryana Himachal ਤੇ ਮੈਂ ਪਵਿੱਤ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਸਰਦੀਆਂ ਦਾ ਮੌਸਮ ਜਿੱਦਾਂ ਹੀ ਸ਼ੁਰੂ ਹੁੰਦਾ, ਸਟ੍ਰੋਕਸ ਦੇ ਬਹੁਤ ਸਾਰੇ ਕੇਸਿਸ ਜਿਹੜੇ ਨੇ ਨਿੱਜੀ ਹਸਪਤਾਲ ਜਾਂ ਫਿਰ ਗਵਰਨਮੈਂਟ ਹਸਪਤਾਲਸ ਦੇ ਵਿੱਚ ਆਣੇ ਬਹੁਤ ਜ਼ਿਆਦਾ ਸ਼ੁਰੂ ਹੋ ਜਾਂਦੇ ਨੇ। ਕੀ ਕੁਝ ਰੀਜ਼ਨਸ ਨੇ ਸਟ੍ਰੋਕਸ ਦੇ, ਕੀ ਕਿਵੇਂ ਪ੍ਰੀਵੈਂਸ਼ਨ ਕੀਤੀ ਜਾ ਸਕਦੀ ਹੈ, ਕਿਹੜੇ ਲੋਕੀ ਇਹਦੇ ਤੋਂ ਪ੍ਰੋਨ ਨੇ, ਇਸ ਸਾਰੇ ਹੀ ਬਾਰੇ ਚੀਜ਼ਾਂ ਦੇ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਡਾਕਟਰ ਜਸਪ੍ਰੀਤ ਸਿੰਘ, ਜੋ ਕਿ ਇੱਕ ਨਿਊਰੋ ਸਪੈਸ਼ਲਿਸਟ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਰਦੀਆਂ ਦੇ ਵਿੱਚ ਸਟ੍ਰੋਕਸ ਕਿਸ ਤਰੀਕੇ ਦੇ ਨਾਲ ਆਉਂਦੇ ਨੇ, ਕਿਸ ਤਰੀਕੇ ਦੇ ਨਾਲ ਅਸੀਂ ਇਹਨੂੰ ਪ੍ਰੀਵੈਂਟ ਕਰ ਸਕਦੇ ਹਾਂ ਐਂਡ ਕੌਣ ਕੌਣ ਇਹੋ ਜਿਹੇ ਲੋਕੀ ਨੇ ਜੋ ਬਹੁਤ ਜ਼ਿਆਦਾ ਇਸ ਡਿਜ਼ੀਜ਼ ਤੋਂ ਪ੍ਰੋਨ ਹੁੰਦੇ ਨੇ। ਡਾਕਟਰ ਜਸਪ੍ਰੀਤ ਸਿੰਘ, ਤੁਹਾਡਾ ਜ਼ੀ ਮੀਡੀਆ 'ਚ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ।
ਡਾਕਟਰ ਜਸਪ੍ਰੀਤ ਸਿੰਘ, ਸਭ ਤੋਂ ਪਹਿਲਾਂ ਵੱਡਾ ਸਵਾਲ ਇਹੀ ਹੁੰਦਾ ਹੈ ਕਿ ਸਟ੍ਰੋਕ ਬੇਸਿਕਲੀ ਹੈ ਕੀ, ਕਿਉਂਕਿ ਲੋਕ ਨਹੀਂ ਸਮਝ ਪਾਉਂਦੇ ਜਦੋਂ ਉਹਨਾਂ ਨੂੰ ਸਟ੍ਰੋਕ ਆਉਂਦਾ ਹੈ। ਬਹੁਤ ਸਾਰੇ ਮਿਸਕਨਸੈਪਸ਼ਨਸ ਜਿਹੜੇ ਨੇ ਇਸ ਸਟ੍ਰੋਕ ਵਾਲੀ ਇਸ਼ੂ ਨੂੰ ਲੈ ਕੇ ਬਹੁਤ ਜ਼ਿਆਦਾ ਹੁੰਦੇ ਨੇ। What is basically a stroke?
Stroke ਇੱਕ ਨਿਊਰੋਲੋਜੀਕਲ ਐਮਰਜੈਂਸੀ ਹੈ। ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ, ਸਟ੍ਰੋਕ ਦੋ ਵੈਰਾਈਟੀ ਦਾ ਹੁੰਦਾ ਹੈ। ਇੱਕ ਜਿਹਦੇ 'ਚ ਨਸ ਬਲੌਕ ਹੋ ਜਾਂਦੀ ਹੈ, ਜਿਹਨੂੰ ਕਿ ਅਸੀਂ ਇਸ਼ਕਮਿਕ ਸਟ੍ਰੋਕ ਕਹਿੰਦੇ ਹਾਂ। ਦੂਜਾ ਹੁੰਦਾ ਜਿਹਦੇ 'ਚ ਨਸ ਫਟ ਜਾਂਦੀ ਹੈ, ਜਿਹਨੂੰ ਅਸੀਂ ਹੈਮਰੇਜਿਕ ਸਟ੍ਰੋਕ ਕਹਿੰਦੇ ਹਾਂ। ਤੇ ਹੁਣ ਦੋਨਾਂ ਦੀ ਇਟੀਓਲੋਜੀ, ਯਾਨੀ ਦੋਨਾਂ ਦੇ ਰੀਜ਼ਨਸ ਬਿਲਕੁਲ ਡਿਫਰੈਂਟ ਨੇ, ਦੋਨਾਂ ਦੇ ਜੋ ਰਿਸਕ ਫੈਕਟਰਸ ਨੇ ਉਹ ਟੋਟਲੀ ਡਿਫਰੈਂਟ ਨੇ। ਇਹ ਚੀਜ਼ ਇੱਕ ਜਨਰਲ ਪਬਲਿਕ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਔਰ ਕਿਉਂ ਇਹ ਸਟ੍ਰੋਕ ਵਿੰਟਰਸ ਵੱਧ ਜਾਂਦੇ, ਇਹਦਾ ਰੀਜ਼ਨ ਸਮਝਣਾ ਵੀ ਬਹੁਤ ਜ਼ਰੂਰੀ ਹੈ। ਔਰ ਇਹ ਚੀਜ਼ ਸਭ ਤੋਂ ਜ਼ਰੂਰੀ ਸਮਝਣਾ ਹੈ ਕਿ ਇਹਨੂੰ ਅਸੀਂ ਕਿੱਦਾਂ ਪ੍ਰੀਵੈਂਟ ਕਰ ਸਕਦੇ ਹਾਂ, because ਇਹ ਪ੍ਰੀਵੈਂਟੇਬਲ ਚੀਜ਼ ਹੈ।
ਜੀ ਸਰ, ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਸਟ੍ਰੋਕਸ ਦੇ ਕੇਸਿਸ ਵੱਧ ਜਾਂਦੇ ਨੇ, ਸਭ ਤੋਂ ਪਹਿਲਾਂ ਕਿਹੜੇ ਏਜ ਗਰੁੱਪ ਨੂੰ ਪ੍ਰੀਕਾਸ਼ਨਸ ਲੈਣੀ ਚਾਹੀਦੀਆਂ ਨੇ ਡਿਊਰਿੰਗ ਵਿੰਟਰ ਸੀਜ਼ਨ ਐਂਡ ਕੀ ਕੁਝ ਹੈਲਥ ਕੰਡੀਸ਼ਨਸ ਹੁੰਦੀਆਂ ਨੇ which lead to stroke basically?
Absolute, thank you for this question, but ਸਭ ਤੋਂ ਇੰਪੋਰਟੈਂਟ ਸਮਝਣਾ ਹੈ ਕਿ ਸਟ੍ਰੋਕ ਦੀ ਜੋ ਪ੍ਰੀਵੈਂਸ਼ਨ ਦੀ ਤਿਆਰੀ ਇਹ ਅਰਲੀ ਏਜ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਬਟ ਯੈਸ, ਪੰਜਾਹ ਪਲੱਸ ਸਾਰੇ ਜੋ ਮੀਨਸ ਇੰਡੀਵਿਜੂਅਲਸ ਨੇ, ਉਹਨਾਂ ਨੂੰ ਆਪਣੀ ਸਕਰੀਨਿੰਗ ਜ਼ਰੂਰ ਕਰਵਾਉਣੀ ਚਾਹੀਦੀ ਹੈ, ਰੈਗੂਲਰਲੀ ਆਪਣੇ ਬਲੱਡ ਟੈਸਟ ਕਰਾਉਣ। ਕੋਈ ਵੀ ਅਗਰ ਬਲੱਡ ਟੈਸਟ ਤੇ ਡੀਰੇਂਜਮੈਂਟ ਆਉਂਦਾ, ਉਹਨੂੰ ਪ੍ਰੋਪਰਲੀ ਮੈਨੇਜ ਕਰਨ। Even the blood blood test ਦੇ ਨਾਲ ਨਾਲ ਆਪਣਾ ਬੀਪੀ ਰੈਗੂਲਰਲੀ ਚੈੱਕ ਕਰਵਾਓ। ਕਈ ਲੋਕਾਂ ਨੂੰ ਮੈਂ ਦੇਖਿਆ ਕਿ ਬੀਪੀ ਦੀ ਮੈਡੀਸਿਨ ਜੋ ਹੁੰਦੀ ਹੈ ਲੱਗਦੀ ਹੈ, ਬਟ ਉਹ ਡੇਲੀ ਨਹੀਂ ਖਾਂਦੇ। ਉਹਨਾਂ ਨੂੰ ਉਹ ਕਈ ਵਾਰ ਮੈਨੂੰ ਕਹਿੰਦੇ ਕਿ ਸਰ, ਸਾਨੂੰ ਸਿਰ ਭਾਰੀ ਲੱਗਦਾ ਹੈ ਤੇ ਅਸੀਂ ਉਸ ਟਾਈਮ ਬੀਪੀ ਮੈਡੀਸਿਨ ਖਾ ਲੈਂਦੇ ਹਾਂ। This is a wrong practice. ਇਹ ਕਿਉਂਕਿ ਨਾਰਮਲੀ ਵੀ ਮੇਰਾ ਕਿਸੇ ਦਾ ਵੀ ਬੀਪੀ ਸਰਦੀਆਂ 'ਚ ਵੱਧਦਾ ਹੈ ਔਰ ਅਗਰ ਅਸੀਂ ਸਰਦੀਆਂ 'ਚ ਬੀਪੀ ਦੀ ਮੈਡੀਸਿਨ ਨਹੀਂ ਖਾਂਦੇ ਤੇ ਉਹ ਇੱਕਦਮ ਸਪਾਈਕ ਕਰ ਜਾਂਦਾ ਤੇ ਨਸ ਨੂੰ ਨਸ ਫਟ ਜਾਂਦੀ ਹੈ। ਇਹਦੇ ਇਹੀ ਰੀਜ਼ਨ ਹੈ ਜਿਹਦੇ ਕਰਕੇ ਸਰਦੀਆਂ 'ਚ ਸਾਨੂੰ ਸਟ੍ਰੋਕ ਦੇ ਬਹੁਤ ਜ਼ਿਆਦਾ ਪੇਸ਼ੈਂਟ ਮਿਲਦੇ, ਸਪੈਸ਼ਲੀ ਤੇ ਹੈਮਰੇਜਿਕ ਸਟ੍ਰੋਕ।
ਹੂੰ
ਤੇ ਇਹਦਾ ਇੱਕ ਸਿੰਪਲ ਤਰੀਕਾ ਪ੍ਰੀਵੈਂਟ ਕਰਨ ਦਾ ਇਹ ਹੈ ਕਿ ਤੁਸੀਂ ਆਪਣੀ ਬੀਪੀ ਦੀ ਛੋਟੀ ਜਿਹੀ ਮੈਡੀਸਿਨ ਰੈਗੂਲਰਲੀ ਖਾਓ, ਹੋਰ ਕੁਝ ਨਹੀਂ ਕਰਨਾ। ਆਪਣੇ ਪੈਰਾਮੀਟਰਸ ਠੀਕ ਰੱਖੋ, ਲਾਈਫਸਟਾਈਲ ਹੈਲਦੀ ਰੱਖੋ ਤੇ ਆਪਣੀ ਬੀਪੀ ਦੀ ਮੈਡੀਸਿਨ ਰੈਗੂਲਰ।
ਸਰ, ਜਿਸ ਤਰ੍ਹਾਂ ਤੁਸੀਂ ਪ੍ਰੀਵੈਂਸ਼ਨ ਦੀ ਗੱਲ ਕੀਤੀ ਹੈ, ਲਾਈਫ ਸਟਾਈਲ ਦੇ ਵਿੱਚ ਕਿਸ ਤਰੀਕੇ ਦੇ ਚੇਂਜਸ ਅਸੀਂ ਲਾ ਸਕਦੇ ਹਾਂ, ਕਿਉਂਕਿ ਇਸ ਟਾਈਮ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ, ਸਭ ਦੀ ਇੰਨੀ ਬਿਜ਼ੀ ਸਕੇਡਿਊਲ ਹੁੰਦੇ ਹੈ, ਪੈਕਡ ਫੂਡ ਬਹੁਤ ਜ਼ਿਆਦਾ ਟ੍ਰੈਂਡ ਚੱਲ ਗਿਆ ਹੈ ਕਿ ਤੁਸੀਂ ਕੋਈ ਮਿਕਸਚਰ ਆ, ਉਹਦੇ 'ਚ ਗਰਮ ਪਾਣੀ ਪਾ ਕੇ ਤੁਸੀਂ ਉਹਨੂੰ ਮਿਕਸ ਕਰਕੇ ਖਾ ਲੈਂਦੇ ਹੋ, ਕੁਝ ਵੀ ਤੁਸੀਂ ਕਰ ਸਕਦੇ ਹੋ।
ਹਾਂਜੀ
ਕਿ ਅਸੀਂ ਕਹਿ ਸਕਦੇ ਹਾਂ ਕਿ ਆਲ these lifestyle changes ਜੋ ਆ ਰਹੀਆਂ ਨੇ, ਇਹ ਲੀਡ ਕਰਦੀਆਂ ਨੇ ਸਾਡੇ ਨਿਊਰੋਲੋਜੀਕਲ ਇਸ਼ੂਜ਼ ਤੇ ਸਟ੍ਰੋਕ ਜਿਹੀ ਬਿਮਾਰੀ ਵੱਲ?
ਸਾਨੂੰ ਇੱਕ ਸੌ ਪੰਜਾਹ minutes per week, one this is again repeating, one fifty minutes per week ਆਪਣੇ ਆਪ ਨੂੰ ਐਕਟਿਵ ਰੱਖਣਾ। ਐਕਟਿਵ ਦਾ ਮਤਲਬ ਬ੍ਰਿਸਕ ਵਾਕ ਕਰੋ ਜਾਂ ਕੋਈ ਵੀ ਐਕਟੀਵਿਟੀ ਕਰੋ, ਚਾਹੇ ਸਵਿਮਿੰਗ ਕਰੋ, ਸਾਈਕਲਿੰਗ ਕਰੋ, ਯਾਨੀ ਜਿਮ ਕਰੋ, ਬਟ ਇੱਕ ਡੇਢ ਸੌ ਮਿੰਟ ਕੱਢਣਾ ਇੱਕ ਹਫਤੇ 'ਚ ਕੋਈ ਬਹੁਤ ਡਿਫਿਕਲਟ ਕੰਮ ਨਹੀਂ ਹੈ। ਇਹ ਚੀਜ਼ ਰੱਖੋ। ਦੂਜਾ ਇੰਪੋਰਟੈਂਟ ਹੈ ਕਿ ਹਾਂਜੀ, ਖਾਣ ਪੀਣ 'ਚ ਇਹ ਜ਼ਰੂਰ ਹੋਣਾ ਚਾਹੀਦਾ ਜਿੰਨਾ ਕਿ ਅਸੀਂ ਜੰਕ ਫੂਡ ਅਵੋਇਡ ਕਰ ਸਕੀਏ, that is more important. Fiber ਆਪਣੀ ਐਡ ਕਰੋ। ਗ੍ਰੀਨ ਲੀਫੀ ਵੈਜੀਟੇਬਲ ਸਰਦੀਆਂ 'ਚ ਬਹੁਤ ਅੱਛੀ ਗ੍ਰੀਨ ਲੀਫੀ ਵੈਜੀਟੇਬਲਸ ਮਿਲਦੀਆਂ ਨੇ, ਉਹ ਖਾਓ। You know add salad in your diet. Healthy lifestyle, active lifestyle and good food. These are the things which can actually prevent stroke.
Cameraman Jasbir Malik ਦੇ ਨਾਲ।